ਤਰੱਕੀ ਕਿਹਦੀ ਹੁੰਦੀ ਆ?
ਜਿਹਨੂੰ ਪਰਮੇਸ਼ਰ ਚੁਣਦਾ।
ਜਿਹਨੂੰ ਪਰਮੇਸ਼ਰ ਚੁਣਦਾ ਹੈ, ਤਰੱਕੀ ਵੀ ਉਸੇ ਦੀ ਹੀ ਹੁੰਦੀ ਹੈ।
ਹੁੰਦੀ ਹੈ।
ਹਾਲੇਲੂਇਆ। ਬੰਦਾ ਆਪਣੇ ਆਪ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਕਹਿੰਦਾ ਮੈਨੂੰ ਪਰਮੇਸ਼ਰ ਨੇ ਚੁਣਿਆ, ਮੈਨੂੰ ਪਰਮੇਸ਼ਰ ਨੇ ਚੁਣਿਆ। ਇੱਕ ਹੁੰਦਾ ਖੁਦ ਪਰਮੇਸ਼ਰ ਨੇ ਚੁਣਿਆ, ਆਵਾਜ਼ ਮਾਰ ਕੇ, ਗਵਾਹੀ ਦੇ ਦੁਆਰਾ, ਕਿਸੇ ਦਾਸ ਦੇ ਦੁਆਰਾ, ਕਿਸੇ ਦਰਸ਼ਨ ਦੇ ਰਾਹੀਂ। ਹਾਲੇਲੂਇਆ। ਕਿ ਤੂੰ ਮੇਰੀ ਸੇਵਕਾਈ ਕਰ। ਹਾਲੇਲੂਇਆ।
ਹਾਲੇਲੂਇਆ।
ਆਪਾਂ ਪ੍ਰਭੂ ਦੇ ਦਾਸ ਹਾਂ, ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗਵਾਹੀਆਂ ਵਾਂ। ਸਾਨੂੰ ਪਰਮੇਸ਼ਰ ਨੇ ਆਮ ਤੋਂ ਖਾਸ ਬਣਾ ਦਿੱਤਾ। ਹਾਲੇਲੂਇਆ। ਪ੍ਰਭੂ ਕਹਿੰਦਾ, ਜਾਓ, ਮੇਰੇ ਗੁਣਾਂ ਦਾ ਜਾ ਕੇ ਕੀ ਕਰੋ? ਪ੍ਰਚਾਰ ਕਰੋ। ਜਿਹੜੇ ਮੈਂ ਅਚਰਜ ਕਰਮ ਦੁਨੀਆ ਵਿੱਚ ਕੀਤੇ ਹਨ, ਸੰਸਾਰ ਵਿੱਚ ਕੀਤੇ, ਉਹਨਾਂ ਬਾਰੇ ਦੱਸੋ। ਹਾਲੇਲੂਇਆ।
ਹਾਲੇਲੂਇਆ।
ਤੇ ਗਵਾਹੀਆਂ ਕੋਈ ਆਮ ਬੰਦਾ ਨਹੀਂ ਦੇ ਸਕਦਾ। ਆਮ ਬੰਦਾ ਕੋਈ ਗਵਾਹੀ ਦੇ ਦੂ ਕਿਸੇ ਨੂੰ? ਨਹੀਂ। ਹਾਲੇਲੂਇਆ। ਪਰ ਸਾਨੂੰ ਪਰਮੇਸ਼ਰ ਨੇ ਇਹਨਾਂ ਕੰਮਾਂ ਵਾਸਤੇ ਚੁਣਿਆ ਹੈ। ਹਾਲੇਲੂਇਆ। ਸਾਨੂੰ ਆਮ ਤੋਂ ਖਾਸ ਇਸ ਕਰਕੇ ਬਣਾਇਆ ਕਿ ਅਸੀਂ ਪਰਮੇਸ਼ਰ ਦਾ ਕੰਮ ਕਰੀਏ ਰੂਹ ਤੇ ਸੱਚਾਈ ਨਾਲ। ਹਾਲੇਲੂਇਆ। ਪ੍ਰਭੂ ਦਾ ਦਾਸ ਕਹਿ ਰਿਹਾ ਸੀ ਵਚਨ ਦੇ ਵਿੱਚੋਂ, ਕਹਿੰਦਾ ਪਰਮੇਸ਼ਰ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਹੈ ਜੋ ਰੂਹ ਤੇ ਸੱਚਾਈ ਨਾਲ ਉਹਦੀ ਭਗਤੀ ਕਰਨਗੇ। ਹਾਲੇਲੂਇਆ। ਵਚਨ ਦੱਸਦਾ ਕਰਨਗੇ, ਯਾਨੀ ਕਿ ਕਰਦੇ ਨੇ। ਹਾਲੇਲੂਇਆ। ਪਰਮੇਸ਼ਰ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਹੈ ਜੋ ਰੂਹ ਤੇ ਸੱਚਾਈ ਨਾਲ ਉਹਦੀ ਭਗਤੀ ਕਰਨਗੇ। ਹਾਲੇਲੂਇਆ।
ਹਾਲੇਲੂਇਆ।
ਅੱਜ ਵੀ ਬਹੁਤ ਸਾਰੀਆਂ ਕਮੀਆਂ ਨੂੰ ਦੂਰ ਕਰਨ ਦੀ ਜ਼ਰੂਰਤ ਹੈ ਸਾਨੂੰ। ਹਾਲੇਲੂਇਆ। ਬਹੁਤ ਸਾਰੀਆਂ ਕਮੀਆਂ ਸਾਡੇ ਵਿੱਚ ਪਾਈਆਂ ਜਾਂਦੀਆਂ, ਜਿਹਦੇ ਕਾਰਨ ਸਾਡੀਆਂ ਤਰੱਕੀਆਂ ਰੁਕੀਆਂ ਹੋਈਆਂ, ਜਿਹਦੇ ਕਾਰਨ ਅਸੀਂ ਅੱਗੇ ਨਹੀਂ ਵਧਦੇ। ਹਾਲੇਲੂਇਆ। ਬਹੁਤ ਸਾਰੀਆਂ ਕਮੀਆਂ ਇਨਸਾਨ ਦੇ ਅੰਦਰ ਪਾਈਆਂ ਜਾਂਦੀਆਂ, ਜਿਹਦੇ ਕਾਰਨ ਅਸੀਂ ਅੱਗੇ ਨਹੀਂ ਵਧ ਸਕਦੇ। ਅੱਜ ਅਸੀਂ ਆਪਣੇ ਆਪ ਨੂੰ ਜਾਣਦੇ ਨਹੀਂ ਕਿ ਮੈਂ ਕੀ ਹਾਂ। ਹਾਲੇਲੂਇਆ। ਅੱਜ ਵੀ ਅਸੀਂ ਆਪਣੇ ਆਪ ਨੂੰ ਆਮ ਇਨਸਾਨ ਸਮਝਦੇ ਕਿ ਮੈਂ ਕੁਝ ਨਹੀਂ ਹੈਗਾ। ਹਾਲੇਲੂਇਆ। ਪਰ ਜਿਹਦੇ ਤੇ ਪਰਮੇਸ਼ਰ ਦੀ ਮੋਹਰ ਲੱਗੀ ਹੈ, ਹਾਲੇਲੂਇਆ, ਜਿਹਦੇ ਤੇ ਪਰਮੇਸ਼ਰ ਦੀ ਮੋਹਰ ਲੱਗੀ ਆ, ਉਹ ਖਾਸ ਹੈ। ਹਾਲੇਲੂਇਆ।
ਹਾਲੇਲੂਇਆ।
ਔਰ ਉਹ ਗਵਾਹੀ ਦੇ ਸਕਦਾ ਹੈ, ਉਹ ਰੂਹਾਂ ਨੂੰ ਜਿੱਤ ਸਕਦਾ ਹੈ, ਉਹ ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰ ਸਕਦਾ ਹੈ, ਉਹਦੀ ਪ੍ਰਾਰਥਨਾ ਦੇ ਦੁਆਰਾ ਲੋਕ ਬਚਣਗੇ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਅਸੀਂ ਖਾਸ ਲੋਕ ਆ ਪਰਮੇਸ਼ਰ ਦੇ ਸੱਦੇ ਹੋਏ। ਤਰੱਕੀ ਉਹਦੀ ਹੁੰਦੀ ਆ ਜਿਸ ਨੂੰ ਪਰਮੇਸ਼ਰ ਨੇ ਚੁਣਿਆ ਹੈ। ਦਾਊਦ ਬਾਰੇ ਤੁਸੀਂ ਜਾਣਦੇ ਹੋ, ਦਾਊਦ ਕੌਣ ਸੀ, ਕੀ ਕਰਦਾ ਹੁੰਦਾ ਸੀ। ਜਦ ਪਰਮੇਸ਼ਰ ਨੇ ਉਸ ਨੂੰ ਚੁਣਿਆ, ਹਾਲੇਲੂਇਆ, ਉਹ ਕੀ ਕਰ ਰਿਹਾ ਸੀ? ਜਦੋਂ ਉਹਨੂੰ ਸੰਦੇਸ਼ਾ ਮਿਲਿਆ, ਉਹ ਭੇਡਾਂ ਚਰਾ ਰਿਹਾ ਸੀ, ਉਹਨੂੰ ਕੋਈ ਪਤਾ ਨਹੀਂ। ਹਾਲੇਲੂਇਆ।
ਜਦ ਪਰਮੇਸ਼ਰ ਨੇ ਉਸ ਨੂੰ ਚੁਣਿਆ ਤੇ ਕਿੱਥੇ ਲੈ ਗਿਆ ਸਿੱਧਾ? ਬੋਲੋ, ਇਸਰਾਇਲ ਦੇ ਸਿੰਘਾਸਨ ਤੇ। ਹਾਲੇਲੂਇਆ। ਜਿਹਨੂੰ ਪਰਮੇਸ਼ਰ ਚੁਣਦਾ, ਉਹਦੀ ਤਰੱਕੀ ਹੁੰਦੀ ਹੈ। ਹਾਲੇਲੂਇਆ। ਸਿੱਧਾ ਉਸ ਨੂੰ ਕਿੱਥੇ ਲੈ ਗਿਆ? ਇਸਰਾਇਲ ਦੇ ਸਿੰਘਾਸਨ ਤੱਕ ਉਸ ਨੂੰ ਪਹੁੰਚਾ ਦਿੱਤਾ, ਕਿਉਂਕਿ ਪਰਮੇਸ਼ਰ ਨੇ ਉਸ ਨੂੰ ਆਵਾਜ਼ ਦੇ ਕੇ ਚੁਣਿਆ, ਉਸ ਨੂੰ ਚੁਣਿਆ ਤੇ ਠਹਿਰਾਇਆ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਤਰੱਕੀ ਦਿੰਦਾ ਜਦੋਂ ਅਸੀਂ ਉਹਦੇ ਨਾਲ ਪਿਆਰ ਕਰਦੇ ਹਾਂ, ਉਹਦੇ ਕੰਮਾਂ ਨੂੰ ਕਰਦੇ ਹਾਂ ਸੱਚਾਈ ਨਾਲ, ਕਿਉਂਕਿ ਪਰਮੇਸ਼ਰ ਕੀ ਦੇਖਦਾ ਹੈ? ਸਾਡੇ ਦਿਲਾਂ ਨੂੰ ਜਾਣਨ ਵਾਲਾ ਪਰਮੇਸ਼ਰ। ਅਸੀਂ ਕਿਸ ਤਰ੍ਹਾਂ ਕੀ ਕਰ ਰਹੇ ਹਾਂ? ਹਾਲੇਲੂਇਆ। ਸਾਡਾ ਮਕਸਦ ਕੀ ਹੈ? ਅਸੀਂ ਸੇਵਾ ਕਿਸ ਤਰ੍ਹਾਂ ਕਰ ਰਹੇ ਹਾਂ? ਅਸੀਂ ਕਿਹਦੀ ਸੇਵਾ ਕਰ ਰਹੇ ਹਾਂ? ਹਾਲੇਲੂਇਆ।
ਹਾਲੇਲੂਇਆ।
ਇਹ ਪਰਮੇਸ਼ਰ ਜਾਂਚਦਾ ਸਭ ਕੁਝ। ਹਾਲੇਲੂਇਆ।
ਹਾਲੇਲੂਇਆ।
ਐਵੇਂ ਪਰਮੇਸ਼ਰ ਕਿਸੇ ਵਾਸਤੇ ਰਸਤੇ ਨਹੀਂ ਖੋਲਦਾ। ਦੁਆਵਾਂ ਕਰਦੇ, ਪ੍ਰਭੂ ਸਾਡੇ ਵਾਸਤੇ ਰਸਤਿਆਂ ਨੂੰ ਖੋਲ, ਬੰਦ ਰਸਤੇ ਖੋਲ ਜਾਣ, ਇਹ ਹੋ ਜੇ, ਉਹ ਹੋ ਜੇ। ਹਾਲੇਲੂਇਆ।
ਹਾਲੇਲੂਇਆ।
ਆਪਣੇ ਆਪ ਨੂੰ ਬਦਲਣ ਦੀ ਕੀ ਹੈ? ਲੋੜ ਹੈ। ਹਾਲੇਲੂਇਆ। ਆਪਣੇ ਆਪ ਨੂੰ ਸਮਝਣਾ ਕਿ ਮੈਂ ਆਪ ਨਹੀਂ ਆ, ਪਰਮੇਸ਼ਰ ਨੇ ਮੈਨੂੰ ਚੁਣਿਆ ਤੇ ਮੇਰੀ ਦੁਆ ਦੇ ਨਾਲ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ।
ਹਾਲੇਲੂਇਆ।
ਔਰ ਪ੍ਰਭੂ ਦੀ ਬਾਣੀ ਦੱਸਦੀ, ਤੇਰਾ ਸੰਪੂਰਨ ਵਿਸ਼ਵਾਸ ਸਿਰਫ ਪਰਮੇਸ਼ਰ ਤੇ ਹੋਣਾ ਚਾਹੀਦਾ ਹੈ। ਹਾਲੇਲੂਇਆ।
ਹਾਲੇਲੂਇਆ।
ਔਰ ਜਿਹਦਾ ਸੰਪੂਰਨ ਵਿਸ਼ਵਾਸ ਪਰਮੇਸ਼ਰ ਤੇ ਆ, ਤੇ ਪਰਮੇਸ਼ਰ ਵੀ ਉਸ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਨਹੀਂ ਆਉਣ ਦੇਗਾ ਕਦੇ ਵੀ। ਜਦੋਂ ਅਸੀਂ ਰੂਹ ਤੇ ਸੱਚਾਈ ਨਾਲ ਭਗਤੀ ਕਰਨੀ ਸ਼ੁਰੂ ਕਰ ਦਿੱਤੀ ਨਾ, ਤੇ ਪਰਮੇਸ਼ਰ ਦਾ ਪਤਾ ਕੋਈ ਨਹੀਂ, ਪ੍ਰਭੂ ਦੀ ਬਾਣੀ ਦੱਸਦੀ, ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹਾਲੇਲੂਇਆ।
ਹਾਲੇਲੂਇਆ।
ਬਰਕਤਾਂ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਇਹ ਉਦੋਂ ਸਮਾਂ ਆਏਗਾ ਜਦੋਂ ਰੂਹ ਤੇ ਸੱਚਾਈ ਨਾਲ ਅਸੀਂ ਸੱਚਮੁੱਚ ਹੀ ਭਗਤੀ ਕਰਨੀ ਸ਼ੁਰੂ ਕਰ ਦਿੰਦੇ ਹਾਂ।
ਜੀ।
ਹਾਲੇਲੂਇਆ।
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 ਮੂਸਾ ਨੂੰ ਪਰਮੇਸ਼ਰ ਨੇ ਚੁਣਿਆ, ਤੁਸੀਂ ਜਾਣਦੇ ਹੋ। ਉਹ ਕੀ ਸੀ? ਉਹਨੂੰ ਤਾਂ ਬੋਲਣਾ ਵੀ ਨਹੀਂ ਸੀ ਆਉਂਦਾ, ਤੇ ਪਰਮੇਸ਼ਰ ਨੇ ਉਹ ਤੋਂ ਵੇਖੋ ਕਿੱਡਾ ਵੱਡਾ ਕੰਮ ਕਰਾਇਆ। ਹਾਲੇਲੂਇਆ। ਕੀ ਉਹ ਸਾਡੇ ਤੋਂ ਕੰਮ ਨਹੀਂ ਕਰਾ ਸਕਦਾ? ਕੀ ਸਾਨੂੰ ਪਰਮੇਸ਼ਰ ਨੇ ਨਹੀਂ ਚੁਣਿਆ? ਹਾਲੇਲੂਇਆ। ਉਹ ਕਰਾ ਸਕਦਾ ਹੈ ਸਾਡੇ ਤੋਂ ਕੰਮ, ਜੇ ਅਸੀਂ ਚਾਹੀਏ ਤਾਂ। ਹਾਲੇਲੂਇਆ।
ਹਾਲੇਲੂਇਆ।
ਕਿਸੇ ਨੂੰ ਕਹੀਏ ਰੋਟੀ ਖਾ ਲਾ, ਰੋਟੀ ਖਾ ਲਾ, ਤੇ ਉਹ ਕਹੇ ਨਹੀਂ ਖਾਣੀ, ਤੇ ਨਹੀਂ ਖਾ ਸਕਦਾ। ਹਾਲੇਲੂਇਆ। ਕਿਉਂਕਿ ਉਹ ਰੋਟੀ ਖਾਣੀ ਨਹੀਂ ਚਾਹੁੰਦਾ। ਪਰਮੇਸ਼ਰ ਨੇ ਉਸ ਨੂੰ ਬੁਲਾਇਆ, ਪਰਮੇਸ਼ਰ ਨੇ ਯਸ਼ਾਇਆ ਨੂੰ ਵੀ ਬੁਲਾਇਆ। ਹਾਲੇਲੂਇਆ। ਉਹ ਵੀ ਕਹਿੰਦਾ, ਪ੍ਰਭੂ ਜੀ ਮੈਂ ਕੁਝ ਨਹੀਂ ਜਾਣਦਾ, ਮੈਨੂੰ ਕੋਈ ਪਤਾ ਨਹੀਂ। ਹਾਲੇਲੂਇਆ।
ਹਾਲੇਲੂਇਆ।
ਮੂਸਾ ਵੀ ਕਹਿੰਦਾ ਮੈਨੂੰ ਪ੍ਰਭੂ ਜੀ ਮੈਂ ਤਾਂ ਕੁਝ ਜਾਣਦਾ ਨਹੀਂ, ਮੈਨੂੰ ਬੋਲਣਾ ਨਹੀਂ ਆਉਂਦਾ। ਹਾਲੇਲੂਇਆ। ਪਰ ਪਰਮੇਸ਼ਰ ਦੇਖੋ ਕਿੰਨਾ ਮਹਾਨ ਹੈ, ਉਹ ਖਾਕ ਦੇ ਵਿੱਚੋਂ ਚੱਕਦਾ ਤੇ ਪਤਵੰਤਾਂ ਵਿੱਚ ਬਿਠਾ ਸਕਦਾ ਹੈ। ਹਾਲੇਲੂਇਆ। ਜੇ ਅਸੀਂ ਚਾਹੀਏ ਤਾਂ।
ਜੇ ਸੱਚਮੁੱਚ ਸਾਡਾ ਰਿਸ਼ਤਾ ਪਰਮੇਸ਼ਰ ਨਾਲ ਸਹੀ ਆ, ਸੱਚਮੁੱਚ ਸਾਡੀ ਜ਼ਿੰਦਗੀ ਵਿੱਚ ਪਰਮੇਸ਼ਰ ਦੀ ਸੰਗਤੀ ਆ, ਹਾਲੇਲੂਇਆ, ਫਿਰ ਉਹ ਜ਼ਰੂਰ ਸਾਨੂੰ ਖਾਕ ਵਿੱਚੋਂ ਚੱਕੇਗਾ। ਹਾਲੇਲੂਇਆ। ਖਾਕ ਵਿੱਚੋਂ ਚੱਕੇਗਾ ਤੇ ਪਤਵੰਤਾਂ ਵਿੱਚ ਬਿਠਾਏਗਾ। ਹਾਲੇਲੂਇਆ। ਪਤਵੰਤਾਂ ਵਿੱਚ ਬਿਠਾਏਗਾ। ਔਰ ਪਰਮੇਸ਼ਰ ਵਾਰ-ਵਾਰ ਸਾਨੂੰ ਸਾਡਾ ਪੁਰਾਣਾ ਸਮਾਂ ਚੇਤੇ ਕਰਾਉਂਦਾ ਹੈ। ਹਾਲੇਲੂਇਆ। ਜੇ ਤੁਸੀਂ